ਚਿਨੌਨ ਦਾ ਫੈਬਰਿਕ ਬਿਲਕੁਲ ਲਾਈਟ weight ਹੁੰਦਾ, ਇਸ ਕਰਕੇ ਇਹਨੂੰ ਆਪਾਂ ਸਮਰ 'ਚ ਵੀ ਯੂਜ਼ ਕਰ ਸਕਦੇ ਹਾਂ ਤੇ ਪਾਰਟੀ ਵੇਅਰਸ ਵਾਸਤੇ ਵਿੰਟਰ ਵਿੱਚ ਵੀ ਇਹਨੂੰ ਯੂਜ਼ ਕਰ ਸਕਦੇ ਹਾਂ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੁੰਦਾ, ਬਿਲਕੁਲ ਦੁਪੱਟੇ ਹੁੰਦੇ ਨੇ ਜਿਸ ਤਰ੍ਹਾਂ ਚਿਨੌਨ ਦੇ, ਇਦਾਂ ਦਾ ਫੈਬਰਿਕ ਹੁੰਦਾ, ਉੱਪਰ ਹੈਂਡ ਵਰਕ ਕੀਤਾ ਹੁੰਦਾ। ਇਹਦੇ ਉੱਪਰ ਹੈਂਡ ਵਰਕ ਦੀ ਫਿਨਿਸ਼ਿੰਗ ਹੀ ਬਹੁਤ ਸੋਹਣੀ ਆਉਂਦੀ ਹੈ। ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਡਿਜ਼ਾਈਨਰ ਸੂਟ ਕਾਫੀ ਜ਼ਿਆਦਾ ਐਡ ਕੀਤੇ ਨੇ, ਇਹ ਵੀ ਤੁਸੀਂ ਬਣੇ ਹੋਏ ਲੈ ਸਕਦੇ ਹੋ ਜਾਂ ਆਰਡਰ ਤੇ ਤਿਆਰ ਕਰਵਾ ਸਕਦੇ ਹੋ। ਇਹ ਜਾਰਜਟ ਦਾ ਫੈਬਰਿਕ ਆਇਆ ਜੀ, ਬਹੁਤ ਜ਼ਿਆਦਾ ਸੋਹਣਾ। ਅੱਜ ਕੱਲ੍ਹ ਸ਼ਰਟਾਂ ਦਾ ਬਹੁਤ ਟ੍ਰੈਂਡ ਆ ਤੇ ਸੂਟ ਵੀ ਬਣ ਕੇ ਆ ਗਏ ਨੇ। ਇਹ ਵੀ ਤੁਸੀਂ ਸ਼ਰਟਾਂ ਵੀ ਲੈ ਸਕਦੇ ਹੋ। ਇਹ ਵਾਲਾ ਹੈਗਾ ਜੀ ਬਹੁਤ ਪਿਆਰਾ ਕਰੇਪ ਦਾ ਫੈਬਰਿਕ, ਜਿਹੜਾ ਅਕਸਰ ਆਉਂਦਾ ਰਹਿੰਦਾ ਤੇ ਬਿਲਕੁਲ ਨਵੀਂ ਡਿਜ਼ਾਈਨਿੰਗ ਦੇ ਵਿੱਚ ਆਇਆ। ਇਹਦੇ ਵਿੱਚ ਤੁਸੀਂ ਸ਼ਰਟ ਦਾ ਫੈਬਰਿਕ ਲੈ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ, ਕਲਰ ਕੰਬੀਨੇਸ਼ਨ ਤੁਸੀਂ ਚੇਂਜ ਵੀ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਹੈਗੇ ਨੇ ਇਹ ਸੂਟਸ ਐਂਡ ਇਹਨਾਂ ਦੇ ਉੱਪਰ ਸਾਰੀ ਹੈਂਡ ਐਮਬ੍ਰੋਇਡਰੀ ਹੁੰਦੀ, ਵਿਦਆਊਟ ਦੁਪੱਟਾ ਸੂਟ ਹੁੰਦੇ। ਫੁਲਕਾਰੀਆਂ ਲੈ ਸਕਦੇ ਹੋ ਤੁਸੀਂ, ਪਿਓਰ ਖੱਦਰ ਦੀਆਂ ਬਣੀਆਂ ਹੋਈਆਂ ਫੁਲਕਾਰੀਆਂ ਨੇ, ਹੈਂਡ ਵਰਕ ਕੀਤਾ ਹੋਇਆ। ਇਸ ਤਰ੍ਹਾਂ ਦੇ ਤੁਸੀਂ ਸ਼ਰਾਰੇ ਗਰਾਰੇ ਲੈਣੇ ਹੋਣ ਤਾਂ ਉਹ ਵੀ ਬਹੁਤ ਸੋਹਣੇ ਮਿਲ ਜਾਂਦੇ, ਉਹ ਵੀ ਤੁਸੀਂ ਲੈ ਸਕਦੇ ਹੋ।